ਜਿੰਨੀਆਂ ਵੀ ਮੰਡੀਆਂ ਜਾ ਕੇ ਆਇਆ, ਕਿਸਾਨਾਂ ਨੂੰ ਪੇਮੈਂਟ ਜੀ 24 ਘੰਟੇ 'ਚ ਹੋ ਰਹੀ ਹੈ ਸਾਰਿਆਂ ਦੇ ਵਿੱਚ, ਔਰ ਮਤਲਬ ਕਿਸਾਨ ਖੁਸ਼ ਹੈ, ਕੋਈ ਬਹੁਤ ਜ਼ਿਆਦਾ ਦਿੱਕਤ ਨਹੀਂ ਹੈ। ਦਿੱਕਤ ਸਿਰਫ ਇੱਕੋ ਹੀ ਹੈ ਕਿ ਜਿਹੜੀ ਲਿਫਟਿੰਗ ਵਾਲਾ ਉਹ ਥੋੜ੍ਹਾ ਜਿਹਾ ਹੈਗਾ ਡਿਲੇ, ਉਹ ਵੀ ਅਸੀਂ ਜਿਹੜੀ ਸਾਰੀਆਂ ਪ੍ਰੋਬਲਮ ਜਿਹੜੀਆਂ ਟੀਥਿੰਗ ਟਰਬਲ ਸੀਗੀਆਂ ਓਵਰਕਮ ਕਰ ਰਹੇ ਹਾਂ, ਉਹ ਵੀ ਇੱਕ ਦੋ ਦਿਨ 'ਚ ਹੋ ਜਾਏਗੀ ਸਾਰੀ ਜੀ।
ਇਤਰਾਜ਼ਯੋਗ ਤਸਵੀਰਾਂ ਨੇ ਜਿਹੜੀਆਂ ਚੰਨੀ ਦੀਆਂ ਸਾਹਮਣੇ ਆਈਆਂ ਨੇ, ਕਿਸ ਤਰ੍ਹਾਂ ਦੇਖਦੀ ਆਮ ਆਦਮੀ ਪਾਰਟੀ?
ਦੇਖੋ, ਚੰਨੀ ਜੀ ਦੀ ਤਾਂ ਬੋਲਬਾਣੀ ਵੀ ਬਹੁਤ ਮਾੜੀ ਹੈ। ਇਹ ਜਿਹੜੀ ਰਾਜਨੀਤੀ ਦਾ ਮਤਲਬ ਹੁੰਦਾ ਇੱਕ ਬੇਸਿਕ ਲੈਵਲ ਹੋਣਾ ਚਾਹੀਦਾ, ਉਹਦੇ 'ਚ ਡੀਸੈਂਸੀ ਮੇਨਟੇਨ ਕਰਨੀ ਚਾਹੀਦੀ ਹੈ ਜੀ। ਇਹ ਉਹ ਮਤਲਬ ਮੈਂ ਤਾਂ ਤੁਸੀਂ ਮੈਨੂੰ ਇਹੋ ਜਿਹੇ ਬੰਦੇ ਬਾਰੇ ਕੁਐਸਚਨ ਪੁੱਛਦੇ ਹੋ ਵੀ ਜਿਹੜੇ ਜਿਹਦੀ ਬੋਲਬਾਣੀ ਠੀਕ ਨਹੀਂ ਹੈ, ਮੈਂ it's below my dignity being a doctor ਨਾ ਜੀ। ਮੈਨੂੰ ਲੱਗਦਾ ਜਿਹੜਾ ਸਾਡਾ ਡਿਸਕੋਰਸ ਆ ਉਹ ਡਿਗਨੀਫਾਈਡ ਰਹਿਣਾ ਚਾਹੀਦਾ। ਉਹਦੇ ਵਿੱਚ ਜੋ ਤੁਸੀਂ ਕਿਹਾ ਉਹ ਵੀ, ਜੋ ਉਹਦੀ ਬੋਲਬਾਣੀ ਵੀ ਆ, ਉਹ ਸਾਰੀ ਇੱਕ ਸਾਬਕਾ ਮੁੱਖ ਮੰਤਰੀ ਵਾਲੀ ਨਹੀਂ ਆ। ਉਹਨਾਂ ਨੇ ਕਾਂਗਰਸ ਨੂੰ ਦੋ ਫਾੜ ਕਰਤਾ ਜੀ। ਉਹ ਕਾਂਗਰਸ ਦਾ ਜਿਹੜਾ ਹੈਗਾ ਮਤਲਬ ਪਹਿਲਾਂ ਹੀ ਕਾਂਗਰਸ ਬਹੁਤ ਵੀਕ ਹੋਈ ਹੋਈ ਸੀ, ਉਹਨਾਂ ਨੇ ਪਟਿਆਲੇ ਦੇ ਵਿੱਚ ਉਹਨਾਂ ਨੇ ਇੱਕ ਪੈਰਾਸ਼ੂਟ ਕੈਂਡੀਡੇਟ ਦੇ ਕੇ ਉਹਨਾਂ ਨੂੰ ਕਾਂਗਰਸ ਨੂੰ ਬਹੁਤ ਵੀਕ ਕਰਤਾ, ਹੋਰ ਵੀਕ ਕਰਤਾ।
ਆਮ ਆਦਮੀ ਪਾਰਟੀ ਦੀ ਕਿਸ ਪਾਰਟੀ ਦੇ ਨਾਲ ਮੁਕਾਬਲਾ ਜਿਹੜਾ ਪੰਜਾਬ ਦੀਆਂ 13 ਸੀਟਾਂ ਤੇ?
ਦੇਖੋ, ਮੁਕਾਬਲਾ ਕੋਈ ਨਹੀਂ ਹੈ ਜੀ। ਲੋਕ ਕਹਿੰਦੇ ਆ ਸਾਨੂੰ ਪਹਿਲੀ ਵਾਰੀ ਸਾਨੂੰ ਬਿਜਲੀ ਫ੍ਰੀ ਮਿਲੀ ਹੈ ਜੀ, ਪਹਿਲੀ ਵਾਰੀ ਕਿਸਾਨ ਕਹਿੰਦੇ ਸਾਨੂੰ ਦਿਨੇ ਬਿਜਲੀ ਮਿਲੀ ਹੈ ਜੀ। ਲੋਕ ਕਹਿੰਦੇ ਸਾਨੂੰ ਟੋਲ ਪਲਾਜ਼ਾ ਤੋਂ ਜਿਹੜੇ ਜਿਹੜੇ ਸਮਾਣੇ ਵਾਲੇ, ਮੈਂ ਉਧਰ ਬੈਲਟ ਵਿੱਚ ਜਾ ਕੇ ਆਇਆ ਔਰ ਬਹੁਤ ਸਾਰੀ ਬੈਲਟ ਦੇ ਵਿੱਚ ਨਾ ਜਿਹੜੇ ਕਹਿੰਦੇ ਸਾਨੂੰ ਟੇਲਾਂ ਤੱਕ ਜਿੱਥੇ ਜਿੱਥੇ ਵੀ ਨਹਿਰ ਦਾ ਪਾਣੀ ਕਦੇ ਲੱਗਦਾ ਸੀਗਾ, ਉਹ ਕਹਿੰਦਾ ਕੋਈ ਕਹਿੰਦਾ 30 ਸਾਲ ਬਾਅਦ, ਕੋਈ ਕਹਿੰਦਾ 35, ਕੋਈ 40 ਸਾਲ ਬਾਅਦ ਸਾਡੇ ਪਾਣੀ ਪਹੁੰਚਿਆ। ਮੁਹੱਲਾ ਕਲੀਨਿਕ ਦੀ ਬਹੁਤ ਪੋਜ਼ੀਟਿਵ ਫੀਡਬੈਕ ਹੈ ਜੀ। ਸੋ ਮਾਨ ਸਾਹਿਬ ਦੇ ਕੁੱਲ ਮਿਲਾ ਕੇ ਮਾਨ ਸਾਹਿਬ ਦੇ ਕੰਮ ਬੋਲਦੇ ਆ ਜੀ, ਤੇ ਜਿਹੜੇ ਬਾਕੀ ਦੇ ਹੈਗੇ ਆ ਉਹਨਾਂ ਦੀ ਬਦਜ਼ੁਬਾਨੀ ਬੋਲਦੀ ਆ, ਉਹਨਾਂ ਦੇ ਕੁਕਰਮ ਬੋਲਦੇ ਆ ਮੈਂ ਕਹੂੰਗਾ ਜੀ ਮਤਲਬ ਨਾ। ਤੇ ਮੁਕਾਬਲਾ ਕੋਈ ਹੈ ਨਹੀਂਗਾ ਜੀ, ਉਹ ਆਪਸ ਦੇ ਵਿੱਚ ਕੰਪੀਟ ਕਰਨਗੇ ਦੂਜੀ, ਤੀਜੀ, ਚੌਥੀ ਪੋਜੀਸ਼ਨ ਵਾਸਤੇ। ਮੈਂ ਤੁਹਾਨੂੰ ਇੱਕ ਗੱਲ ਮਤਲਬ ਦਾਅਵੇ ਨਾਲ ਕਹਿ ਸਕਦਾ ਵੀ ਜਿੰਨੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪੈਣਗੀਆਂ ਉਸ ਤੋਂ ਕਿਤੇ ਘੱਟ ਤਿੰਨਾਂ ਨੂੰ ਮਿਲਾ ਕੇ ਪੈਣਗੀਆਂ।
ਲਾਸਟ ਸਵਾਲ ਆ, ਵਿਰੋਧੀਆਂ ਨੇ ਭਗਵੰਤ ਮਾਨ ਦੇ ਅਸਤੀਫੇ ਦੀ ਮੰਗ ਕੀਤੀ ਆ, ਐਮਐਸਪੀ ਨੂੰ ਲੈ ਕੇ ਭਗਵੰਤ ਮਾਨ ਵੱਲੋਂ ਬਿਆਨ ਦਿੱਤਾ ਗਿਆ ਵੀ ਅਸੀਂ ਨਹੀਂ ਦੇ ਸਕਦੇ।
ਦੇਖੋ ਜੀ, ਅਸੀਂ ਕੇਂਦਰ 'ਚ ਅਸੀਂ 13 ਐਮਪੀ ਜਿੱਤ ਕੇ ਕੇਂਦਰ ਸਰਕਾਰ ਬਣਾ ਰਹੇ ਹਾਂ, ਕੇਂਦਰ ਨਾਲ ਸੰਬੰਧਿਤ ਮਸਲਾ ਹੈਗਾ, ਅਸੀਂ ਇਹ ਐਮਐਸਪੀ ਦੇਣੀ ਆ। ਜਿਹੜੇ ਵਿਰੋਧੀ ਤੁਸੀਂ ਗੱਲ ਕਰਦੇ ਹੋ, ਉਹ ਤਾਂ ਵਿਰੋਧੀ ਤਾਂ ਉਹ ਆ ਜਿਹੜੇ 31,000 ਦਾ ਕਰਜ਼ਾ ਚੜਾ ਕੇ ਚਲੇ ਗਏ ਪੰਜਾਬ ਦੇ ਸਿਰ ਦੇ ਉੱਤੇ ਔਰ ਕਹਿੰਦੇ ਸੀ ਅਕਾਊਂਟਿੰਗ ਐਰਰ ਹੈ, ਤੇ ਫਿਰ ਉਹ 31,000 ਕਰੋੜ ਆਇਆ ਕਿੱਥੋਂ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਜੀ। ਇਹ ਤਾਂ ਵਿਰੋਧੀ ਉਹ ਆ ਜੀ, ਇਹ ਵਿਰੋਧੀ ਤਾਂ ਬਿਲਕੁਲ ਜਿਹੜੇ ਹੈਗੇ ਆ ਕੌਡੀਆਂ ਖੋਟੇ, ਲੋਕਾਂ ਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਹੈ ਜੀ। ਭਗਵੰਤ ਮਾਨ ਨੇ ਜੋ ਕਿਹਾ ਸੀ ਉਹ ਕਰਕੇ ਦਿਖਾਇਆ।
ਧੰਨਵਾਦ
ਜੀ। ਲੋਕ ਸਭਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਡਾਕਟਰ ਬਲਵੀਰ ਸਿੰਘ ਜੀ ਅੱਜ ਵਿਸ਼ੇਸ਼ ਤੌਰ ਤੇ ਨਾਭਾ ਦੀਆਂ ਜਿੰਨੀਆਂ ਮੰਡੀਆਂ ਨੇ, ਨਾਭਾ ਦਾਣਾ ਮੰਡੀ, ਅਗੌਲ ਔਰ ਭਾਦਸੋਂ, ਇਹ ਵਿਜ਼ਿਟ ਕਰ ਰਹੇ ਆ। ਉਸ ਤੋਂ ਬਾਕੀ ਜਿਹੜੀਆਂ ਮੰਡੀਆਂ ਨੇ ਮੈਂ ਵਿਜ਼ਿਟ ਕਰ ਰਿਹਾ, ਪਰ ਸਪੈਸ਼ਲ ਕਿਸਾਨਾਂ ਦੀ, ਆੜ੍ਹਤੀਆਂ ਦੀ ਸਮੱਸਿਆ ਸੁਣਨ ਵਾਸਤੇ ਕਿ ਕੀ ਕੀ ਸਮੱਸਿਆਵਾਂ ਨੇ ਤੇ ਵਿਜ਼ਿਟ ਕਰ ਰਹੇ ਆ। ਅੱਜ ਨਾਭਾ ਦੇ ਵਿੱਚ ਪਹੁੰਚੇ, ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਐਸੋਸੀਏਸ਼ਨ ਨਾਭਾ ਜਿਹੜੀ ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਸਨਮਾਨ ਕੀਤਾ ਗਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਔਰ ਆਪ ਕਿਸਾਨ ਦੇ ਨਾਲ ਖੜ ਕੇ ਗੱਲਬਾਤ ਕਰਨੀ ਔਰ ਆਪ ਇੱਕ ਇੱਕ ਗੱਲ ਜਿਹੜੀ ਹੈ, ਸਮੱਸਿਆ ਜਿਹੜੀ ਹੈ ਸੁਣ ਕੇ ਉਹਦਾ ਰਾਈਟ ਵੇ ਹੱਲ ਕਰਨਾ। ਸੋ ਸਾਡਾ ਮਕਸਦ ਹੈ ਜੀ, ਮੈਂ ਨਾਲ ਆ ਔਰ ਵਿਧਾਨ ਸਭਾ ਨਾਭਾ ਤੋਂ ਮੈਂ ਵਿਸ਼ਵਾਸ ਦਿਵਾਉਣਾ ਕਿ ਵਿਧਾਨ ਸਭਾ ਨਾਭਾ ਤੋਂ ਡਾਕਟਰ ਬਲਬੀਰ ਸਿੰਘ ਜੀ ਨੂੰ ਵੱਡੀ ਲੀਡ ਨਾਲ ਅਸੀਂ ਲੀਡ ਦਵਾਵਾਂਗੇ ਔਰ ਡਾਕਟਰ ਬਲਬੀਰ ਸਿੰਘ ਜੀ ਲੋਕ ਸਭਾ ਪਟਿਆਲਾ ਤੋਂ ਅਗਲੇ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਹੋਣਗੇ।
ਕੋ ਬਹੁਤ ਵਧੀਆ ਇਹਨਾਂ ਨੇ ਪਹਿਲੇ ਮੰਤਰੀ ਨੇ ਜਿਹੜੇ ਲੋਕ ਸਭਾ ਦੀ ਚੋਣ ਲੜ ਰਹੇ ਨੇ, ਸਾਡੇ ਕੈਂਡੀਡੇਟ ਨੇ ਵੀ ਇਹਨਾਂ ਨੇ ਸਾਡੀਆਂ ਆ ਕੇ ਹਰ ਇੱਕ ਸਮੱਸਿਆ ਦਾ ਹੱਲ ਕੱਢਣ ਵਾਸਤੇ ਸਾਨੂੰ ਵਿਸ਼ਵਾਸ ਦਾ ਹੈ ਤੇ ਹਰੇਕ ਸਮੱਸਿਆ ਸਮਝੀ ਹੈ।